ਪਿਛਲੇ ਕੁਝ ਸਮੇਂ ਤੋਂ ਜਿਹੜਾ ਤਕਰੀਬਨ 6-7 ਮਹੀਨਿਆਂ ਦਾ ਸਮਾਂ ਲਾ ਲਈਏ, ਤਾਂ ਉਹਦੇ 'ਚ ਮੈਂ ਥੋੜ੍ਹਾ ਜਿਹਾ ਪੋਲੀਟੀਕਲੀ ਐਕਟੀਵਿਟੀਜ਼ ਤੋਂ ਪਰਾਂ ਸੀਗਾ। ਸੁੱਖ ਦੁੱਖ 'ਚ ਮੈਂ ਜਾਂਦਾ ਆਉਂਦਾ ਸੀਗਾ। ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ, ਤੇ ਪਿਛਲੀ ਆਪਾਂ ਜਦੋਂ ਮਿਲੇ ਸੀਗੇ, ਉਦੋਂ ਮੈਂ ਕਿਹਾ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ, ਬਟ ਅਸੀਂ ਸਾਰਿਆਂ ਨੇ, ਸਾਡੇ ਐਮਸੀ ਸਾਹਿਬ ਬੈਠੇ ਨੇ, ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ, ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਨੇ, ਸਰਪੰਚ ਸਾਹਿਬ ਹੋਰੀ, ਤਾਂ ਸਾਰਿਆਂ ਦਾ ਇਹੀ ਮੰਨਣਾ ਸੀਗਾ ਕਿ ਆਪਾਂ ਸਾਰੇ ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਆ। ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ। ਇਹਦੇ 'ਚ ਜਿਹੜਾ ਲੋਕ ਨੇ ਉਹ ਅੱਜ ਕੱਲ੍ਹ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ, ਚਾਹੇ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੋਣ, ਚਾਹੇ ਸਟੇਟ ਗੌਰਮੈਂਟ ਦੀਆਂ ਸਕੀਮਾਂ ਹੋਣ। ਅੱਜ ਕੱਲ੍ਹ ਜੇ ਤੁਸੀਂ ਨੇ ਦੇਖਿਆ, ਨੈਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ, ਪੋਜ਼ੀਟਿਵ ਘੱਟ ਚੱਲ ਰਹੀ ਆ। ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ ਦਰ ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ, ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀਆਂ ਸਰਕਾਰ ਫਾਇਦੇ ਦਿੰਦੀ ਆ ਤੇ ਚਾਹੇ ਉਹ ਸੈਂਟਰ ਦੀਆਂ ਹੋਣ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦੱਪੇ ਵਾਲੇ ਨੇ, ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗੌਰਮੈਂਟ ਆਫਿਸਿਸ ਦੇ ਵਿੱਚ ਯਾਨੀ ਕਿ ਜਿਹੜਾ ਤਾਲਮੇਲ ਕਰਕੇ ਆਪਦਾ ਕੰਮ ਕਰਵਾ ਸਕਣ। ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ, ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ, ਸਾਡਾ ਆਫਿਸ ਉਵੇਂ ਸੈਟਅਪ ਬਾਜ਼ਾਰ ਦੇ ਵਿੱਚ ਅਸੀਂ ਆਫਿਸ ਖੋਲ੍ਹਣ ਜਾ ਰਹੇ ਹਾਂ ਜੀ। ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਕਰਾਂਗੇ, ਅਸਲੀ ਜਿਹੜੀ ਸੇਵਾ ਯਾਨੀ ਕਿ। ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਪਰਾਂ ਹੋ ਕੇ ਅਸੀਂ ਤਾਂ ਲੋਕਾਂ ਦੇ ਬੈਨੀਫਿਟ ਲਈ, ਕਿਉਂਕਿ ਇੱਥੇ ਹੀ ਜੰਮਿਆ ਜੀ, ਇੱਥੇ ਹੀ ਪਲਿਆ, ਇੱਥੇ ਹੀ ਮਰਨਾ। ਤੇ ਪਹਿਲਾਂ ਜਿਵੇਂ ਥੋੜ੍ਹਾ ਜਿਹਾ ਇਹ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀਗਾ, ਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ ਉਹ ਸਾਡੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨਾ, ਆਰਗੇਨਾਈਜੇਸ਼ਨ ਲਈ ਕੰਮ ਕਰਨਾ। ਅੱਗੇ ਥੋੜ੍ਹੇ ਦਿਨਾਂ ਤੱਕ ਜਿਹੜਾ ਮੈਂ ਕੱਲ੍ਹ ਤੋਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨਾਲ ਗੱਲਬਾਤ ਕਰਨ ਦੀ, ਤੇ ਉਦੋਂ ਬਾਅਦ ਫਿਰ ਅਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜੀ। ਜਿਵੇਂ ਵੀ ਪਾਰਟੀ ਜੋ ਹੁਕਮ ਲਾਊਗੀ, ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ। ਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁਛ ਦੇਖੋ, ਬਾਜਵਾ ਸਾਹਿਬ ਸਾਡੇ ਸਤਿਕਾਰਯੋਗ ਨੇ, ਐਲਓਪੀ ਸਾਹਿਬ ਨੇ। ਜਦੋਂ ਮੇਰਾ ਸਮਝ ਲਓ ਜਿੱਥੇ ਪਿਆਰ ਹੁੰਦਾ ਉੱਥੇ ਥੋੜ੍ਹੀ ਤਕਰਾਰ ਵੀ ਹੋ ਜਾਂਦੀ ਆ। ਪਰਿਵਾਰ 'ਚ ਇੱਕ ਦੂਸਰੇ ਤੇ ਹੱਕ ਹੁੰਦਾ ਸਾਰਿਆਂ ਦਾ। ਉਹ ਮੇਰੇ ਵੱਡੇ ਨੇ ਜੀ, ਮੇਰੇ ਤੋਂ ਵੱਡੇ ਨੇ, ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ। ਅਸਲ ਉਦੋਂ ਕੀ ਹੋਇਆ ਸੀਗਾ, ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ, ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਲਓ ਕੁਝ ਕਿਹਾ ਸੀਗਾ, ਤਾਂ ਉਹਦਾ ਤੁਸੀਂ ਐ ਮੰਨ ਲਓ ਵੀ ਉਹ ਸਮਾਂ ਇਹੋ ਜਿਹਾ ਸੀਗਾ, ਮੈਨੂੰ ਵੀ ਓਨਾ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੰਨਾ ਮੈਂ ਉਹਨਾਂ ਦੀ ਗੱਲ ਤੇ ਕਰ ਲਿਆ। ਤੇ ਉਹ ਜਿਹੜਾ ਸਮਾਂ ਸੀਗਾ, ਉਹ ਇੱਕ ਇਹੋ ਜਿਹਾ ਦੌਰ ਸੀਗਾ। ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ੍ਹ 'ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਕੋਲੇ ਜਾ ਕੇ, ਤੇ ਉਹ ਵੱਡੇ ਨੇ ਤੇ ਮੈਨੂੰ ਉਹਨਾਂ ਤੋਂ ਕੋਈ ਗੁਰੇਜ਼ ਨਹੀਂ ਹੈਗਾ, ਕਿਉਂਕਿ ਜਿੱਥੇ ਆਪਣੇ ਘਰ 'ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀ ਹੁੰਦਾ, ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ 'ਚ ਵੀ ਮੈਨੂੰ ਕੋਈ ਗੁਰੇਜ਼ ਨਹੀਂ। ਮੈਂ ਉਹਨਾਂ ਕੋਲੇ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਡੀ ਹਾਈ ਕਮਾਂਡ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ, ਕਿਉਂਕਿ ਮੈਨੂੰ 20 ਸਾਲ ਹੋ ਗਏ ਜੀ ਇਸ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਨੂੰ, ਤੇ ਜਿਹੜਾ ਪਿਛਲਾ ਸਮਾਂ ਵੀ ਆ ਉਦੋਂ ਵੀ ਤੁਸੀਂ ਨੇ ਮੈਨੂੰ ਕਿਸੇ ਐਕਟਿਵਲੀ ਕਿਸੇ ਜਗ੍ਹਾ ਤੇ ਦੇਖਿਆ ਨਹੀਂ ਹੋਣਾ, ਕਿਉਂਕਿ ਚੰਗਾ ਮਾੜਾ ਦੌਰ ਚੱਲਦਾ ਰਹਿੰਦਾ, ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ। ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ ਪੋਲੀਟੀਕਲੀ ਤੌਰ ਤੇ ਪਹਿਲੀ ਤੇ ਆਖਰੀ ਗਲਤੀ ਸੀ, ਗਲਤੀ ਕਹਿ ਸਕਦੇ ਹਾਂ, ਜਾਂ ਉਦੋਂ ਸਮਾਂ ਇਹੋ ਜਿਹਾ ਬਣ ਗਿਆ, ਕਿਉਂਕਿ ਮੈਨੂੰ 2022 ਦੇ ਵਿੱਚ ਮੈਂ ਤਾਂ ਐਮਪੀ ਲੜਨਾ ਹੀ ਨਹੀਂ ਸੀ ਚਾਹੁੰਦਾ, ਮੈਂ ਤਾਂ ਪੰਜਾਬ ਸਟੇਟ ਦੀ ਪੋਲਿਟਿਕਸ ਕਰਨਾ ਚਾਹੁੰਦਾ ਸੀ। ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ 2022 ਦੀ ਇਲੈਕਸ਼ਨ ਲੜ, ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਤੈਨੂੰ ਨਾਲ ਅਸੀਂ 24 ਦੀ ਵੀ ਲੜਾਵਾਂਗੇ। ਸੋ ਇਹ ਚੀਜ਼ ਸੀ, ਉਹਦੇ ਬਤੌਰ ਹੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਅਜਿਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ, 31 31 ਮੈਂਬਰਾਂ ਦੀ ਕਮੇਟੀ ਹੋਵੇ। ਤੇ ਸਾਡੇ ਜ਼ਿਲ੍ਹੇ ਦੀ ਮੈਨੂੰ ਲੱਗਦਾ ਤਕਰੀਬਨ ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ ਸੀ, 120 ਬੰਦਿਆਂ ਦੀ ਕਮੇਟੀ ਸੀਗੀ। ਇਕੱਲੇ ਇਕੱਲੇ ਬੂਥ ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ, ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਵਰਕਆਊਟ ਕਰਿਆ ਗਿਆ ਸੀ। ਤੇ ਬਹੁਤ ਜਿਹੜਾ ਮੈਂ ਸਮਝਦਾ ਕਿ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ ਕਰੀ ਸੀ, ਤੇ ਅੱਗੇ ਵੀ ਅਸੀਂ ਜਿਹੜਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ।
ਕਾਂਗਰਸ ਵਿੱਚ
ਬਿਲਕੁਲ ਬਹੁਤ ਸਟਰੋਂਗ ਹੁੰਦਾ ਸੋਢੀ ਸਾਹਿਬ ਬੰਦਾ। ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦਿਖੀ ਜਾਵੇ ਨਾ ਆਲੇ ਦੁਆਲੇ, ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਕਿਸੇ ਮਾੜੇ ਦੌਰ ਚੋਂ ਗੁਜ਼ਰਦੇ ਹੁੰਦੇ ਹੋ, ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ, ਕਿਹੜੇ ਤੁਹਾਡੇ ਵੈਲ ਵਿਸ਼ਰ ਨੇ। ਸੋ ਇਹ ਚੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹਣਾ, ਯੂਨੀਵਰਸਿਟੀ ਤੋਂ ਬਾਅਦ ਮੈਂ ਖੁਦ ਕਿਸੇ ਲੀਡਰ ਦੇ ਰਾਹੀਂ ਮੈਂ ਪਾਰਟੀ ਨਹੀਂ ਸੀ ਜੁਆਇਨ ਕਰੀ। ਮੈਂ ਖੁਦ ਰਾਹੁਲ ਗਾਂਧੀ ਦੀ ਆਈਡੀਓਲੋਜੀ ਨੂੰ ਫੋਲੋ ਕਰਕੇ, ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ, ਮੇਰਾ ਇੰਸਟਾਗ੍ਰਾਮ ਦੇਖੋਗੇ ਜਾਂ ਪਿਛਲੇ 6 ਮਹੀਨੇ ਦੇਖ ਲਓਗੇ, ਤਾਂ ਰਾਹੁਲ ਗਾਂਧੀ ਤੋਂ ਬਿਨਾਂ ਮੈਂ ਕਿਸੇ ਲੀਡਰ ਨੂੰ ਕਦੇ ਫੋਲੋ ਨਹੀਂ ਕਰਿਆ। ਹਮੇਸ਼ਾ ਉਹ ਮੇਰੇ ਪੇਜ ਤੇ ਬਤਾ, ਮੈਂ ਉਹ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹੀ ਅਸਤੀਫਾ ਸੀ ਵੀ ਕੁਛ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ। ਮੈਂ ਕਦੇ ਵੀ ਯਾਨੀ ਕਿ ਸਾਡੇ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ, ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ, ਚਾਹੇ ਧੂਰੀ ਵਾਲੀ ਇਲੈਕਸ਼ਨ ਹੋਵੇ, ਚਾਹੇ ਸੌਰੀ 17 ਵਾਲੀ ਹੋਵੇ ਤੇ ਚਾਹੇ 22 ਵਾਲੀ ਹੋਵੇ, ਇੱਕ ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਤੇ ਇੱਕ ਤੇ ਪ੍ਰਿਯੰਕਾ ਗਾਂਧੀ ਜੀ ਆਏ ਸੀ। ਉਹ ਦੇਖੋ, ਕੋਈ ਵੀ ਆਰਗੇਨਾਈਜੇਸ਼ਨ ਆ ਨਾ ਜਿਹੜੀ, ਇਹ ਆਰਗੇਨਾਈਜੇਸ਼ਨ ਬਣਦੀ ਕਿਵੇਂ ਆ? ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਆਰਗੇਨਾਈਜੇਸ਼ਨ ਬਣਦੀ ਆ। ਜਦੋਂ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੈਚੁਰਲੀ ਆ, ਕਿਉਂਕਿ ਹੁਣ ਤੁਸੀਂ ਨੇ ਆ ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਰਿਜ਼ਲਟ, ਉਸ ਤੋਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਣਾ। ਤੇ ਐਤਕੀ ਜਿਹੜੀ ਇਹ ਸਾਡੀ ਪਾਰਟੀ ਦੀਆਂ, ਅਸੀਂ ਕੋਈ ਇਹਨੂੰ ਆਪਦੀ ਹਾਰ ਨਹੀਂ ਮੰਨਦੇ, ਇਹਦੇ 'ਚ ਬਹੁਤ ਪਲੈਨਡ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਹਰਾਇਆ ਗਿਆ, ਚਾਹੇ ਉਹ ਅਕਾਲੀ ਦਲ ਨੇ ਬੈਕਆਊਟ ਕਰਕੇ, ਚਾਹੇ ਉਹ ਬਾਕੀ ਪਾਰਟੀਆਂ ਨਾਲ, ਜੇ ਕਈ ਪਾਰਟੀਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਕਈ ਉੱਥੋਂ ਦੇ ਜਿਹੜੇ ਬੰਦੇ ਆਲਰੇਡੀ ਇਸ ਟਾਈਮ ਅਹੁਦਿਆਂ ਤੇ ਨੇ ਜਾਂ ਇਲੈਕਟਡ ਨੇ, ਉਹ ਬੰਦਿਆਂ ਨੇ ਵੀ ਉਹਨਾਂ ਦੀ ਮਦਦ ਨਹੀਂ ਕਰੀ। ਸੋ ਇਹ ਸਾਰੀ ਚੀਜ਼ ਕਾਂਗਰਸ ਨੂੰ ਹਰਾਉਣ ਦੇ ਉੱਪਰ ਜਿਹੜਾ ਇਹ ਦਾਰੋਮਦਾਰ ਸੀਗਾ। ਤੇ ਜਦੋਂ ਸਮਾਂ ਇਹੋ ਜਿਹਾ ਹੋਵੇ ਤੇ ਸਾਡਾ ਫਿਰ ਫਰਜ਼ ਬਣਦਾ ਆਪਦੀ ਪਾਰਟੀ ਦੇ ਨਾਲ ਖੜਾ ਹੋਣ ਦਾ, ਤੇ ਰਾਹੁਲ ਗਾਂਧੀ ਜੀ ਨਾਲ ਇੱਕ ਭਰਾ ਦੇ ਤੌਰ ਤੇ ਇੱਕ ਉਹਨਾਂ ਦੀ ਜੋ ਸੋਚ ਆ ਉਹਨੂੰ ਇਨ ਬਿਨ ਲਾਗੂ ਕਰਨਾ ਜਿਹੜਾ ਸਾਡਾ ਮਕਸਦ ਆ।
ਜਿਵੇਂ ਗੋਲਡੀ ਜੀ, ਤੁਸੀਂ ਕਾਂਗਰਸ ਪਾਰਟੀ 'ਚ ਜਾਣ ਦੀ ਗੱਲ ਤੁਹਾਡੀਆਂ ਗੱਲਾਂ ਚੋਂ ਆ ਰਹੀ ਹੈ ਕਿ ਤੁਸੀਂ ਮੁੜ ਆਪਣੀ ਜਿਹੜੀ ਮਾਂ ਪਾਰਟੀ ਨਾਲ ਜੁੜਨ ਜਾ ਰਹੇ ਹੋ, ਜਿੰਨਾ ਕੁ ਤੁਹਾਡੇ ਅੰਦਰ ਉਤਸ਼ਾਹ ਹੈ, ਪਾਰਟੀ ਹਾਈ ਕਮਾਂਡ ਦੇ ਵੱਡੇ ਲੀਡਰਾਂ 'ਚ ਵੀ ਓਨਾ ਕੁ?
ਜੀ ਜੀ ਸਾਹਿਬ, ਅਸੀਂ ਸਾਰਿਆਂ ਨੇ ਪਹਿਲਾਂ ਆਪਣੀ ਮੀਟਿੰਗ ਕਰੀ, ਫਿਰ ਅਸੀਂ ਆਹ ਸਿੱਟੇ ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਸਾਰੇ ਮਾਨਯੋਗ ਸਾਡੇ ਐਲਓਪੀ ਸਾਹਿਬ, ਸਾਡੇ ਪਾਰਟੀ ਦੇ ਪ੍ਰਧਾਨ ਜੀ, ਸਾਡੇ ਐਕਸੀਐਮ ਸਾਹਿਬ, ਸਾਰੇ ਜਿੰਨੇ ਸੀਨੀਅਰ ਲੀਡਰਸ਼ਿਪ ਆ, ਅਸੀਂ ਉਹਨਾਂ ਨੂੰ ਮਿਲ ਕੇ ਉਹ ਜੋ ਵੀ ਗਾਈਡਲਾਈਨ ਸਾਨੂੰ ਦੇਣਗੇ ਅਸੀਂ ਉਹਨੂੰ ਫੋਲੋ ਕਰਾਂਗੇ। ਤੇ ਬਹੁਤ ਜਲਦੀ ਜਿਹੜਾ ਇਹਦਾ ਵੀ ਜੋ ਘਾਟ ਵਾਧ ਮੇਰੇ ਤੋਂ ਰਹਿ ਗਈ, ਉਹਦੇ ਲਈ ਮੈਂ ਆਪਦੀ ਪਾਰਟੀ ਤੋਂ ਵੀ, ਮੈਂ ਆਪਦੇ ਵਰਕਰਸ ਤੋਂ ਵੀ, ਮੈਂ ਹਰ ਇੱਕ ਬੰਦੇ ਤੋਂ ਕਿ ਮੇਰੀ ਕਿਸੇ ਗੱਲ ਨਾਲ ਕੋਈ ਗੁੱਸਾ ਲੱਗਿਆ ਹੋਵੇ ਤਾਂ ਮੈਂ ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ। ਤੇ ਅਸੀਂ ਵਧੀਆ ਤਰੀਕੇ ਨਾਲ ਉਹ ਜਿਹੜੀ ਆਪਦੀ ਆਰਗੇਨਾਈਜੇਸ਼ਨ ਨੂੰ ਜੋੜ ਕੇ ਉਹਨੂੰ ਸਭ ਤੋਂ ਪੁਰਾਣੀ ਪਾਰਟੀ ਜੇ ਅੱਜ ਆਪਾਂ ਗੱਲ ਕਰੀਏ ਤਾਂ ਸਾਡੀ ਕਾਂਗਰਸ ਪਾਰਟੀ ਆ।
ਇਸ ਗੋਲਡੀ ਜੀ, 2027 ਦੀਆਂ ਤਿਆਰੀਆਂ ਅੱਜ ਤੋਂ ਸਟਾਰਟ ਕਰ ਦਿੱਤੀਆਂ ਨੇ ਆਪਣੀ?
ਹਾਂ, ਨਹੀਂ, 2027 ਤਾਂ ਬਿਲਕੁਲ ਵੀਰੇ ਆਉਣ ਵਾਲਾ ਅਸੀਂ ਸਮੇਂ ਲਈ ਆਪਦੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨ ਦੇ ਉੱਤੇ ਜਿਹੜੀਆਂ ਤਿਆਰੀਆਂ ਸ਼ੁਰੂ ਨੇ।
ਗੋਲਡੀ ਜੀ, ਜੇ ਦੇਖਿਆ ਜਾਵੇ 2017 ਤੋਂ ਪਹਿਲਾਂ ਜਿਵੇਂ ਗੋਲਡੀ ਸੜਕਾਂ ਤੇ ਪੈਦਲ ਤੁਰਦਾ ਸੀ, ਕਿ ਹੁਣ ਵੀ ਉਹੀ ਤਰੀਕੇ ਨਾਲ ਤੁਰਿਆ ਜਾਊਗਾ?
ਹਾਂ ਬਿਲਕੁਲ, ਤੁਸੀਂ ਮੈਨੂੰ ਥੋੜ੍ਹੇ ਦਿਨਾਂ ਤੱਕ ਮੈਦਾਨ 'ਚ ਜੂਝਦਾ ਦੇਖੋਗੇ, ਤੇ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਤੇ ਕੋਈ ਸਕੀਮ ਉੱਥੇ ਤੱਕ ਨਹੀਂ ਪਹੁੰਚ ਰਹੀ, ਤਾਂ ਬਿਲਕੁਲ ਕੋਈ ਵੀ ਬੰਦਾ, ਮੇਰਾ ਘਰ ਦੇ ਗੇਟ 24 ਘੰਟੇ ਖੁੱਲ੍ਹੇ ਨੇ, ਮੈਂ ਹਾਜ਼ਰ ਹਾਂ ਇੱਥੇ। ਕੋਈ ਵੀ ਅਜਿਹੀ ਕੋਈ ਕਮੀ ਜਿਹੜੀ ਕਿਤੇ ਵੀ ਮੈਨੂੰ ਦਿਖੂਗੀ ਤਾਂ ਉੱਥੇ ਤੁਹਾਨੂੰ ਦਲਵੀਰ ਸਿੰਘ ਗੋਲਡੀ ਉਸ ਇਨਸਾਨ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਹੋਇਆ ਤੁਹਾਨੂੰ ਮਿਲੂਗਾ।